ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ। ਇੱਕ ਤਾਂ ਆ ਗਈ ਬਾਈ ਕੋਲੇ ਗੱਬਣ ਵੈੜ, ਥੋੜੇ ਦਿਨਾਂ ਦੀ ਕੱਚੀ ਹੈਗੀ, ਤੇ ਇੱਕ ਆ ਗਈ ਕੱਟੀ, ਤੇ ਇੱਕ ਆ ਗਈ ਔਸਰ ਬੱਸੀ ਜਰਸੀ ਦਾ ਨਗੀਨਾ ਆ ਗਿਆ, ਤੇ ਇੱਕ ਤੁਹਾਨੂੰ ਤਾਜੀ ਸੂਈ ਵੈੜ ਦਿਖਾਵਾਂਗੇ ਲਾਸਟ ਤੇ। ਪਹਿਲੇ ਨੰਬਰ ਵਾਲੀ ਬਾਈ ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂਣ ਵਾਲੀ ਹੈ ਜੀ, ਹਫ਼ਤੇ ਦੀ,
ਦੂਜਾ ਸੂਆ ਸੂੰਦੀ ਹੈ ਬਾਈ। ਕਿੰਨੇ ਕੁ ਦਿਨ ਲੈਂਦੀ ਹੈ ਜੀ?
ਹਫ਼ਤੇ ਕੁ ਦੀ ਕੱਚੀ ਹੈ ਜੀ।
ਕਿੰਨਾ ਕੁ ਦੁੱਧ ਕੱਢਿਆ ਪਿਛਲੇ ਸੂਏ?
ਇਹਨੇ ਸੋਲਾਂ ਸਤਾਰਾਂ ਕਿਲੋ, ਪੰਦਰਾਂ ਕਿਲੋ ਬਸ ਇੱਥੇ ਕੱਢਿਆ ਜੀ।
ਤੇ ਮੁੱਲ ਇਹਦਾ ਬਾਈ ਲੈਣ ਦੇਣ
ਇਹਦਾ ਮੁੱਲ ਹੈਗਾ ਜੀ ਪਚਵੰਜਾ ਹਜ਼ਾਰ ਰੁਪਏ।
ਪਚਵੰਜਾ ਹਜ਼ਾਰ। ਬਾਈ ਕਹਿੰਦਾ ਕਰਾਉਣ ਨੂੰ ਤਾਂ ਬਾਈ ਭਾਵੇਂ ਸੱਠ ਕਰਾਈ ਜਾਓ, ਭਾਵੇਂ ਪੈਂਹਠ ਕਰਾਈ ਜਾਓ, ਪਰ ਜੇ ਲੈਣ ਦੇਣ ਵਾਲੀ ਗੱਲ ਕਰਨੀ ਹੈ ਤਾਂ ਪਚਵੰਜਾ ਹਜ਼ਾਰ ਦੀ ਬੈੜ ਤੁਸੀਂ ਲੈ ਜਾਓ।
ਹਾਂ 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 ਹਾਂ, ਉਹ ਜਿੰਨਾ ਮਰਜ਼ੀ।
ਤੇ ਦੋ ਨੰਬਰ ਤੇ ਆ ਗਈ ਬਾਈ ਕੋਲੇ ਕੱਟੀ। ਬਾਈ ਕਿੰਨੀ ਉਮਰ ਦੀ ਆ ਗਈ?
ਹਾਂਜੀ, ਇਹ ਹੈਗੀ ਆ ਡੇਢ ਕੁ ਸਾਲ ਦੀ, ਪੌਣੇ ਕੁ ਦੋ ਸਾਲ ਦੀ ਮੰਨ ਲਾ, ਡੇਢ ਦੀ ਮੰਨ ਲਾ ਵੀ ਆਪਾਂ।
ਡੇਢ ਪੌਣੇ ਦੋ ਸਾਲ ਦੀ ਉਮਰ, ਚਾਰ ਥਣ, ਫੋਟ ਨਹੀਂ, ਕੋਈ ਸਾਂਗ ਨਹੀਂ, ਕੁਆਲਿਟੀ ਇੱਕ ਨੰਬਰ।
ਹਾਂ
ਤੇ ਬਾਈ ਨੇ ਮੁੱਲ ਬਾਈ ਇਹਦਾ ਰੱਖਿਆ, ਪੂਰੀ ਭਲੀ ਵੀ ਕੱਟੀ ਆ ਗਈ, ਬਾਈ ਹਜ਼ਾਰ ਰੁਪਈਆ ਹਨਾ।
ਹਾਂ ਹਾਂ, ਹੋ ਜੂਗਾ, ਹੋ ਜੂ।
ਤੇ ਬਾਕੀ ਥੋੜਾ ਘਣਾ ਮਾਨਤਾਨ ਬਾਈ ਕਹਿੰਦਾ ਆਏ ਗਏ ਤਾਂ ਜ਼ਰੂਰ ਕਰ ਦਿਆਂਗੇ। ਤੇ ਤਿੰਨ ਨੰਬਰ ਤੇ ਨਾ ਇੱਕ ਤੁਹਾਨੂੰ ਜਰਸੀ ਦਾ ਬੱਚਾ ਦਿਖਾਵਾਂਗੇ।
ਆ ਹੁਣ ਦਿਖਾਓ ਜੀ।
ਹੂੰ, ਠੰਡੀ ਠੰਡੀ ਇਹ ਵੀ ਫੁੱਲ ਆ ਕਰਮਾਂ ਵਾਲੀ ਲੈ, ਸਹੀ ਗੱਲ ਆ, ਜਿਵੇਂ ਮਰਜ਼ੀ ਖਿੱਚੀ ਚਲੋ, ਕੋਈ ਚੱਕਰ ਹੀ ਨਹੀਂ।
ਨਹੀਂ, ਜਮਾ ਜਿਵੇਂ ਮਰਜ਼ੀ ਕੋਈ ਵੀ।
ਤਿੰਨ ਨੰਬਰ ਤੇ ਬਾਈ ਜਿਹੜੀ ਇਹ ਜਰਸੀ ਆ, ਕਿੰਨੀ ਉਮਰ ਦਾ ਬੱਚਾ ਆ ਗਿਆ?
ਇਹ ਹੋਊਗਾ ਜੀ ਬਾਰਾਂ ਤੇਰਾਂ ਮਹੀਨਿਆਂ ਦਾ, ਜਮਾ ਟੀਕੇ ਦੇ ਤਿਆਰ ਆ।
ਚਾਰ ਥਣ ਬਾਈ, ਹੂੰ, ਟੀਕਾ ਲੈਣ ਦੇ ਤਿਆਰ, ਕੁਆਲਿਟੀ ਬੱਚੇ ਦੀ ਇੱਕ ਨੰਬਰ, ਮੁੱਲ ਜਾਇਜ਼ ਰੱਖਿਆ, ਬਾਰਾਂ ਹਜ਼ਾਰ ਰੁਪਏ ਦੇ ਦੇਣੇ ਆ ਬਾਈ।
ਹਾਂਜੀ, ਹਾਂ, ਨਾ ਹੀ ਆ ਬਸ ਬਾਰਾਂ ਦੀ ਊਂ ਪੰਦਰਾਂ ਕਰਾ ਲਓ ਭਾਵੇਂ ਦੀ।
ਹੂੰ, ਹਾਂ ਨਹੀਂ ਆ ਬਾਈ ਕਹਿੰਦਾ ਬਾਈ ਆਹ ਦੇਖ ਸਕਦੇ ਹੋ ਫੇਸ ਵਗੈਰਾ, ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਚਾਹੇ ਵੀਹ ਕਰਾ ਲਓ ਫਿਰ ਜੇ ਕਰਾਉਣਾ ਹੀ ਆ ਕਿ ਨਹੀਂ।
ਹਾਂ, ਉਹਦਾ ਕੋਈ ਫਾਇਦਾ ਨਹੀਂ।
ਸਹੀ ਗੱਲ ਆ ਬਾਈ। ਤੇ ਲਾਸਟ ਤੇ ਬਾਈ ਕਿਹੜਾ ਸੂਆ ਸੂਈ ਹੋਇਆ ਬੈੜ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂ
ਧਾਰਾਂ ਬਾਈ ਨੇ ਫੁੱਲ ਵੀਡੀਓ ਚ ਵੀ ਮਾਰੀਆਂ ਬਾਈ, ਇੱਕ ਥਾਂ ਤੋਂ ਤੈਲਾ ਕਰਮ ਵਾਲੀ ਪਿੱਛੇ ਵਾਲੇ ਤੋਂ।
ਹਾਂ ਜੀ, ਮਾਰਨੀਆਂ ਹੋਰ
ਤੇ ਮਾਰ ਦੋ ਬਾਈ, ਕੋਈ ਚੱਕਰ ਚੱਕਰ ਨਹੀਂ। ਧਾਰਾਂ ਆਪਾਂ ਤੁਹਾਨੂੰ ਹੁਣ ਵੀ ਚੈੱਕ ਕਰਵਾਉਣੇ ਲੈ। ਚੋਣ ਚਵਾ ਦੇਖ ਸਕਦੇ ਹੋ ਬਾਈ, ਇੱਕ ਨੰਬਰ ਚੋਣ ਚਵਾ, ਮੋਟਾ ਮੋਟਾ ਚੋਣ ਚਵਾ ਲੱਗਿਆ ਵਾ, ਠੰਡੀ ਸੀਲ ਸਾਊ ਸੀਲ ਕਰਮ ਵਾਲੀ ਫੁੱਲ ਆ। ਤੇ ਮੁੱਲ ਜਿਹੜਾ ਇਹਦਾ ਲੈਣ ਦੇਣਾ ਬਿਆਲੀ ਹਜ਼ਾਰ ਰੁਪਇਆ, ਵੀਹ ਦਿਨ ਹੋਇਆ ਇਹਨੂੰ ਸੂਈ ਨੂੰ। ਕਿੰਨਾ ਦੁੱਧ ਹਾਜ਼ਰ ਆ ਬਾਈ?
ਇਹਦੇ ਥੱਲੇ ਜੀ? ਇਹਦੇ ਥੱਲੇ ਸਤਾਰਾਂ ਕਿਲੋ ਮਿਣ ਕੇ ਦੇ ਦਿਆਂਗੇ, ਊਂ ਅਠਾਰਾਂ ਉੱਨੀ ਹੋਊਗਾ।
ਹਾਂ ਠੀਕ ਹੈ ਵੀਰੇ। ਬਾਈ ਕਹਿੰਦਾ ਭਾਵੇਂ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਸਕਦੇ ਹੋ।
ਹਾਂ,
ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲ ਦਿਓ ਬਾਈ ਇੱਕ ਵਾਰੀ।
ਅਠਾਨਵੇਂ ਜ਼ੀਰੋ ਇਕੱਤੀ ਬਾਈ ਬਿਆਲੀ ਇੱਕ ਸੌ ਉੱਨੀ।
ਠੀਕ ਹੈ।